ਬਾਈ ਦਾ। ਹੋਰ ਜੀ ਬਾਈ, ਕੀ ਹਾਲ ਹੈ ਜੀ?
ਆਓ ਜੀ।
ਹਾਂਜੀ ਜੀ, ਹੋਰ ਠੀਕ ਠਾਕ ਜੀ?
ਉਹ ਵਧੀਆ ਜੀ ਵਧੀਆ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ, ਸਾਰੇ ਠੀਕ ਠਾਕ।
ਪਰਿਵਾਰ ਠੀਕ ਹੈ ਜੀ?
ਤੂੰ ਦੱਸ, ਹੋਰ ਕੀ ਬਣਦਾ?
ਹਾਂਜੀ, ਬੈਠੋ ਸਰ, ਬੈਠੋ ਬੈਠੋ, ਆਓ।
ਕੰਮ ਕਰੀ ਜਾਂਦੇ ਹੀ ਲੱਗਦਾ ਹੈ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਜੀ ਬਾਲੇ ਉਲਝੇ ਪਏ ਸੀਗੇ ਤੇ।
ਠੀਕ ਆ,
ਹਾਂਜੀ ਵੀਰ ਜੀ, ਛੱਡੋ ਹੁਕਮ।
ਨਿਬੇੜ ਲਿਆ ਹੁਣ?
ਹਾਂਜੀ, ਬਸ ਨਿਬੜੀ ਜਾਂਦੇ, ਸਾਡੇ ਦਾ ਕੰਮ ਕਾਰ ਚੱਲਦੇ ਰਹਿੰਦੇ ਆ।
ਠੀਕ ਆ। ਇੱਕ ਕੰਮ ਸੀਗਾ ਯਾਰ, ਇੱਕ ਨਾ ਕੋਠੀ ਪਾਉਣੀ ਸੀ ਆਪਣੇ, ਕੋਠੀ ਤਿਆਰ ਕਰਨੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਫਿਰ ਕੀ ਖਰਚਾ ਖੁਰਚਾ ਆ ਜਾਊਗਾ? ਪਾ ਪਾ ਦੋਗੇ ਕਿ ਵਧੀਆ ਬਣਾ ਦੋਗੇ?
ਉਹ ਸਰ ਜੀ, ਤੁਸੀਂ ਕਿਉਂ ਚਿੰਤਾ ਕਰੀ ਜਾਂਦੇ ਆ?
ਅੱਛਾ,
ਐਡੇ ਤਗੜੇ ਪ੍ਰੋਜੈਕਟ ਤੁਹਾਨੂੰ ਪਤਾ ਹੀ ਆ।
ਨਹੀਂ ਪਤਾ ਤਾਂ ਹੈਗਾ, ਮੈਂ ਵੀ ਤਾਂ ਹੀ
ਹਾਂਜੀ ਹਾਂਜੀ, ਤੁਹਾਨੂੰ ਪਤਾ ਮੈਂ ਇਲਾਕਿਆਂ ਦੇ ਵਿੱਚ ਮਸ਼ਹੂਰ ਆ।
ਕਾਫੀ ਮਸ਼ਹੂਰ ਆ, ਮੈਂ ਸੁਣਿਆ ਵੀ ਆ ਤੁਹਾਡੇ ਬਾਰੇ, ਤਾਂ ਹੀ ਮੈਂ ਤੁਹਾਡੇ ਕੋਲੇ ਆਇਆ ਵੀ ਵਧੀਆ ਕਾਰੋਬਾਰ ਮੈਂ ਨਾ ਵੀ ਚੰਗਾ ਚੱਲਦਾ ਫਿਰ ਤੁਹਾਡਾ ਕਾਰੋਬਾਰ ਹੈ।
ਹਾਂਜੀ ਹਾਂਜੀ ਸਰ ਜੀ, ਹਾਂਜੀ ਹਾਂਜੀ ਸਰ, ਠੀਕ ਹੈ ਸਰ। ਹਾਂਜੀ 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 ਸਰ,
ਵਧੀਆ ਟੌਪ ਦੀ ਕੋਠੀ ਪਾਉਣੀ ਆ ਪਿੰਡ 'ਚ ਆਪਣੇ।
ਮੈਂ ਨਾ ਸਰ ਤੁਹਾਨੂੰ ਬੇਚਿੰਤ ਹੋ ਜਾਓ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਬਸ ਤੁਹਾਡਾ ਕੰਮ ਹੋ ਜੂ ਸਹੀ।
ਠੀਕ ਹੈ, ਸਹੀ ਇੱਕ ਨੰਬਰ ਦਾ ਹੋਣਾ ਚਾਹੀਦਾ ਕੰਮ ਹੈ ਵਧੀਆ, ਮਤਲਬ
ਮੈਂ ਕਹਿੰਦਾ ਜੀ ਇੱਕ ਨੰਬਰ ਹੀ ਹੋਊ, ਇੱਕ ਨੰਬਰ ਹੀ, ਤੁਸੀਂ ਘਬਰੋ ਨਾ ਬਿਲਕੁਲ। ਤੁਹਾਨੂੰ ਅਸੀਂ ਡਿਜ਼ਾਈਨ ਵਗੈਰਾ ਵਿਖਾਈਏ ਕਿ ਸਾਡੇ ਤੇ ਵਿਸ਼ਵਾਸ ਹੈ?
ਐਂ ਵੀ ਵਿਸ਼ਵਾਸ ਹੈਗਾ ਤੇਰੇ ਤੇ, ਡਿਜ਼ਾਈਨ ਦੀ ਲੋੜ ਹੀ ਨਹੀਂ ਹੈਗੀ।
ਵਿਸ਼ਵਾਸ ਹੈ ਨਾ ਤੁਹਾਨੂੰ? ਬਸ ਠੀਕ।
ਆ ਲੈ, ਆ ਬਾਈ ਦਾ ਦਫ਼ਤਰ ਆ ਗਿਆ ਹਨਾ। ਬੈਠੇ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਆਓ ਜੀ ਵੀਰ ਜੀ, ਕੀ ਹਾਲ ਚਾਲ ਆ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਹੋਰ ਠੀਕ ਠਾਕ ਹੋ?
ਵਧੀਆ ਜੀ, ਹਾਂਜੀ ਵਧੀਆ ਜੀ।
ਬੈਠੋ ਜੀ।
ਹੋਰ ਕੀ ਬਣਾਉਣੇ ਆ?
ਬਸ ਜੀ ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਵਿੱਚ ਉਲਝੇ ਪਏ ਆ। ਹਾਂ ਦੱਸੋ, ਆਪਣਾ ਕੀ ਕੰਮ ਹੈ ਵੀਰ ਜੀ?
ਆਪਾਂ ਯਾਰ ਮਹੀਨਾ ਹੋ ਗਿਆ ਸਕਾਰਪੀਓ ਲਿਆਂਦੀ ਸੀਗੀ, ਉਹ ਖਰਾਬ ਹੋ ਗਈ ਜੀ।
ਅੱਛਾ ਜੀ, ਉਹ ਗੱਲ ਹੀ ਕੋਈ ਨਹੀਂ ਸਾਰਾ ਆਪਣਾ ਵਾਇਰਸ ਦਾ ਖੇਲ ਹੈ ਇਹ। ਇਹ ਕਿੱਡੀ ਕੁ ਵੱਡੀ ਗੱਲ ਆ, ਗ- ਆਪਾਂ ਮਿੰਟਾਂ ਵਿੱਚ ਗੱਡੀ ਤੁਹਾਡੀ ਸੈੱਟ ਕਰ ਦਿਆਂਗੇ, ਤੁਹਾਨੂੰ ਘਬਰਾਉਣ ਵਾਲੀ ਬੇਚਿੰਤ ਹੋ ਜਾਓ।
ਠੀਕ ਹੈ ਜੀ।
ਤੇ ਬਹੁਤ ਪਰੇਸ਼ਾਨ ਆ।
ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ।
ਤੇ ਇਹਦੇ ਵਿੱਚ ਤੁਸੀਂ ਬੀਮਾ ਵਗੈਰਾ ਜਾਂ ਕੋਈ ਤੁਹਾਡੀ ਗੱਲ ਹੋਈ ਹੈ?
ਹੋਈ ਆ ਜੀ, ਇਹ ਗੱਲ ਹੀ ਨਹੀਂ ਸੁਣਦੇ।
ਉਹ ਗੱਲ ਹੀ ਸੁਣ ਲੇਗੇ। ਕੋਈ ਇੱਕ ਮਿੰਟ ਨਾ ਮਾੜਾ ਜਿਹਾ ਵੇਖ ਲੈਣ ਦਿਓ। ਹੈਲੋ, ਹਾਂਜੀ, ਕਿੱਥੋਂ ਬਠਿੰਡੇ ਤੋਂ ਬੋਲ ਰਹੇ ਹੋ ਜੀ? ਸਕਾਰਪੀਓ ਗੱਡੀ, ਅੱਛਾ ਠੀਕ ਹੈ ਜੀ, ਤੁਹਾਡੇ ਕੋਲੋਂ ਗਈ ਹੈ। ਹਾਂਜੀ ਹਾਂਜੀ, ਅੱਛਾ ਜੀ, ਉਹਨਾਂ ਦੀ ਗੱਡੀ ਦਾ ਆਪਾਂ ਹੱਲ ਕਰਕੇ ਦਿੱਗੇ ਨਾ ਆਪਾਂ ਸਰ। ਉਹ ਸਾਡੇ ਕੋਲ ਬੰਦੇ ਕਸਟਮਰ ਆਏ ਬੈਠੇ ਆ, ਇੱਕ ਮਹੀਨਾ ਹੋਇਆ ਕਹਿੰਦੇ ਗੱਡੀ ਲਿਆਂਦੀ ਨੂੰ। ਠੀਕ ਹੈ ਠੀਕ ਹੈ ਠੀਕ ਹੈ ਜੀ। ਸਰ ਬਠਿੰਡੇ ਵਾਲੇ ਪਾਰਟੀ ਸਾਨੂੰ ਟਾਈਮ ਦੇਤਾ, ਉਹ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ, ਤੁਹਾਡਾ ਹੱਲ ਹੋ ਜਾਊਗਾ ਦੋ ਦਿਨਾਂ ਦੇ ਵਿੱਚ ਵਿੱਚ, ਸਿਰਫ ਓਨਲੀ ਸਾਨੂੰ ਦੋ ਦਿਨ ਚਾਹੀਦੇ ਆ, ਤੁਹਾਡਾ ਹੱਲ ਹੋ ਜਾਊਗਾ, ਤੁਸੀਂ ਬੇਚਿੰਤ ਹੋ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਜੀ।
ਹਾਂਜੀ।
ਇਕਬਾਲ ਸਿੰਘ ਦਾ ਦਫ਼ਤਰ ਜੀ?
ਹਾਂਜੀ ਹਾਂਜੀ ਆਈ।
ਬੈਠੇ ਨੇ
ਬੈਠੇ ਬੈਠੇ ਅੰਦਰ ਆਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂ, ਬੈਠੋ ਬੈਠੋ ਜੀ, ਬੈਠੋ।
ਅਸੀਂ ਫਰਿੱਜ ਲਿਆਂਦੀ ਸੀ ਜੀ।
ਅੱਛਾ ਜੀ।
ਉਹ ਦਸ ਦਿਨ ਹੋ ਗਏ ਖਰਾਬ ਹੋਈ ਨੂੰ, ਉਹ ਤਾਂ ਗਰਮੀ ਦਾ ਮਹੀਨਾ ਜੀ।
ਅੱਛਾ।
ਤੇ ਠੀਕ ਨਹੀਂ ਕਰਕੇ ਦਿੰਦੇ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਇਹ ਤਾਂ ਆਪਣਾ ਬਾਇਆ ਦਾ ਖੇਲ ਸਮਝ ਲਓ ਕੰਮ ਹੋ ਗਿਆ।
ਥੋੜਾ ਬਹੁਤ ਨਾਮ ਸੁਣਿਆ ਤਾਂ ਹੀ ਤੁਹਾਡੇ ਕੋਲ ਆਏ ਜੀ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਕਿਹੜੀ ਕੰਪਨੀ ਦੀ ਫਰਿੱਜ ਹੈ ਜੀ?
ਸੈਮਸੰਗ ਦੀ।
ਸੈਮਸੰਗ ਦੀ ਹੈ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਸਰ।
ਹੈਂ ਬਾਈ ਜੀ, ਮੈਨੂੰ ਐਂ ਦੱਸੋ ਵੀ ਤੁਸੀਂ ਕੰਮ ਸਿੱਖਿਆ ਕਿੱਥੋਂ ਆ? ਕਿਹੜਾ ਉਸਤਾਦ ਆ ਤੁਹਾਡਾ? ਵਿੱਚੇ ਫਰਿੱਜ ਦਾ, ਵਿੱਚੇ ਫੋਰਚੂਨਰ ਦਾ, ਵਿੱਚੇ ਚਲਾਈ ਵਾਲਾ ਕੰਮ, ਇਹ ਕੰਮ ਸਿੱਖਿਆ ਕਿੱਥੋਂ ਆ?
ਅਜੀ ਇਹੀ ਆ ਵੇਖੋ, ਮੈਂ ਕਿਹੜਾ ਉਸਤਾਦ ਧਾਰਿਆ।
ਹਾਂਜੀ। ਹਾਂਜੀ।
ਆ ਵੇਖੋ ਜੀ, ਮੇਰਾ YouTube ਤੋਂ ਮੈਂ ਸਿੱਖਿਆ।
YouTube ਤੋਂ?
ਹੋਰ।
ਉਹ।